ਸੁਲਤਾਨਪੁਰ ਲੋਧੀ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਪੰਜਾਬ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪੁੱਜੇ। ਇਸ ਮੌਕੇ ਤੇ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਮੁਸ਼ਕਿਲਾਂ ਸੁਣੀਆਂ ਗਈਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸੁਲਤਾਨਪੁਰ ਲੋਧੀ ਜਿੱਥੋਂ ਤੱਕ ਦਿਖਦਾ ਹੈ, ਸਾਰਾ ਹੀ ਇਲਾਕਾ ਡੁੱਬਿਆ ਪਿਆ ਹੈ। ਤੇ ਮੈਂ ਬੇਨਤੀ ਕਰਦਾ, ਪੰਜਾਬ ਸਰਕਾਰ ਕੋਲੇ 7-8 ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ। ਜਿਵੇਂ ਸਾਡੀ ਸਰਕਾਰ ਸੀ, ਅਸੀਂ ਇਮੀਡੀਏਟਲੀ ਡਿਜ਼ਾਸਟਰ। ਦੂਜੀ ਗੱਲ ਜਿਹੜੀ ਹੈਗੀ ਕਿ ਇਸ ਇਮੀਡੀਏਟਲੀ ਅਗਲੇ ਇਲਾਕੇ ਨੂੰ ਬਚਾਉਣ ਵਾਸਤੇ ਪੂਰਾ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਹੈ। ਪਰ ਜਦੋਂ ਆ ਕੇ ਦੇਖਦਾ, ਦੁੱਖ ਲੱਗਦਾ ਹੈ ਵਿਚਾਰਿਆਂ ਦੀਆਂ ਜ਼ਿੰਦਗੀਆਂ। ਇੱਕ ਫਸਲ ਖਰਾਬ ਹੋ ਜਾਏ ਨਾ, 2-3 ਸਾਲ ਜ਼ਿਮੀਂਦਾਰ ਗਰੀਬ ਪਿੱਛੇ ਹਟ ਜਾਂਦਾ ਹੈ।
ਧੱਕਾ ਨਾ ਮਾਰੋ।
ਸੋ ਆਪਾਂ ਸਾਰਿਆਂ ਨੂੰ, ਮੈਂ ਪੰਜਾਬ ਦੇ ਸੰਗਤ ਨੂੰ ਵੀ ਬੇਨਤੀ ਕਰਦਾ ਹਾਂ, ਜੋ ਸਹਿਯੋਗ ਦੇ ਸਕੀਏ ਜ਼ਰੂਰ ਆਪਣੇ ਆਪਣੇ।